सरकारी बंदमारी मुर्दाबाद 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 मुदाबाद नहीं चलेगा नहीं चलेगा नहीं चलेगा मुर्दाबाद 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 केंद्र सरकार मुर्दाबाद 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 चलो पियो मुर्दाबाद मुदाबाद मुर्दाबाद चक्कर सिस्टम मुर्दाबाद मुर्दाबाद मुदाबाद सरकार मुर्दाबाद मुदाबाद मुदादाबाद ਮਰਦਾਬਾਤ ਮਰਦਾਬਾਤ ਕਾਕਾ ਜਾਨ ਸਾਹਮਣੋਂ ਕਰ ਇੱਧਰ ਆ ਜਾਓ ਅਧਿਖੀ ਨਾਮ ਤੇ ਕੀ ਮਾਮਲਾ ਹੈਗਾ ਜਿਹੜਾ ਮੈਂ ਅਜੈਬ ਸਿੰਘ ਸੋਲ ਮੈਂ ਅਜੈਬ ਸਿੰਘ ਸੋਲ ਸੂਬਾ ਜਨਰਸ ਕਤਰ EMPLOYES FEDERATION ਅੱਜ ਅਸੀਂ ਜੋ ਕੋਆਰਡੀਨੇਸ਼ਨ ਕਮੇਟੀ ਹੈ ਕੁੱਲ ਹਿੰਦ ਕੋਆਰਡੀਨੇਸ਼ਨ ਕਮੇਟੀ ਉਸ ਦੇ ਸੱਦੇ ਤੇ ਜੋ ਚੰਡੀਗੜ੍ਹ ਬਿਜਲੀ ਨਿਗਮ ਅਤੇ ਯੂਪੀ ਬਿਜਲੀ ਨਿਗਮ ਉਸ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਉਸ ਦੇ ਵਿਰੁੱਧ ਪ੍ਰਾਈਵੇਟੇਸ਼ਨ ਦੇ ਵਿਰੁੱਧ ਅਸੀਂ ਇੱਥੇ ਇਕੱਠੇ ਹੋਏ ਹਾਂ ਗੇਟ ਰੈਲੀ ਕਰ ਰਹੇ ਹਾਂ ਇਸ ਗੇਟ ਰੈਲੀ ਦਾ ਜਿਹੜਾ ਸੱਦਾ ਸਾਡੀਆਂ ਸੂਬਾ ਕਮੇਟੀਆਂ ਵੱਲੋਂ ਦਿੱਤਾ ਗਿਆ ਹੈਗਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਫਰੀ ਰਾਸ਼ਨ ਦਿੱਤੇ ਜਾ ਰਿਹਾ ਫਰੀ ਦਾ ਲਾਲਚ ਦੇ ਕੇ ਲੋਕਾਂ ਨੂੰ ਠੱਲੇ ਬਣਾ ਕੇ ਘਰੇ ਬਿਠਾਇਆ ਜਾ ਰਿਹਾ ਹੈ ਉਹ ਬੰਦ ਕੀਤਾ ਜਾਵੇ ਪੱਕੀ ਭਰਤੀ ਪੱਕੇ ਰੋਜਗਾਰ ਦੇ ਪ੍ਰਬੰਧ ਕਰਨੇ ਜੋ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਪ੍ਰਬੰਧ ਕੀਤੇ ਜਾਣ ਨਾ ਕਿ ਸਰਕਾਰੀ ਅਦਾਰੇ ਵੇਚ ਕੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇ ਕੇ ਲੋਕਾਂ ਦੀ ਲੁੱਟ ਦਾ ਕਾਰਨ ਬਣਾਇਆ ਜਾਵੇ ਕਿਉਂਕਿ ਜਦਾ ਵੀ ਕੋਈ ਪ੍ਰਾਈਵੇਟ ਕੰਪਨੀ ਕੋਈ ਪ੍ਰਾਈਵੇਟ ਅਦਾਰਾ ਖੇਤਰ ਵਿੱਚ ਆਊਗਾ ਤਾਂ ਉਸ ਨੇ ਆਪਦਾ ਮੁਨਾਫਾ ਵੇਖਣਾ ਉਸ ਨੇ ਇਹ ਨਹੀਂ ਵੇਖਣਾ ਕਿ ਲੋਕਾਂ ਦਾ ਕਿਸ ਤਰ੍ਹਾਂ ਖੂਨ ਪੀਤਾ ਜਾ ਰਿਹਾ ਉਹ ਦੂਸਰੇ ਪਾਸੇ ਕੇਂਦਰ ਦੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਐ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਤੇ ਲੱਗੀ ਹੋਈ ਐ ਅਸੀਂ ਕਿਸਾਨਾਂ ਦੇ ਹੱਕ ਵਿੱਚ ਵੀ ਖੜੇ ਹਾਂ ਅਸੀਂ ਟੀਚਰਾਂ ਦੇ ਹੱਕ ਵਿੱਚ ਵੀ ਖੜੇ ਹਾਂ ਅਸੀਂ ਜੋ ਬਿਜਲੀ ਮੁਲਾਜ਼ਮ ਸਾਡੇ ਚੰਡੀਗੜ੍ਹ ਦੇ ਅਤੇ ਯੂਪੀ ਦੇ ਹੜਤਾਲ ਤੇ ਜਾ ਰਹੇ ਆ ਉਹਨਾਂ ਦੇ ਹੱਕ ਵਿੱਚ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਜੋ ਸਰਕਾਰੀ ادارے ਵੇਚਨੇ ਆ ਉਹਨੂੰ ਬੰਦ ਕਰੇ ਕਿਸਾਨਾਂ ਦੀਆਂ ਜ਼ਮੀਨਾਂ ਖੋਣੀਆਂ ਬੰਦ ਕਰੇ ਅਸੀਂ ਇਸ ਦੇ ਵਿੱਚ ਹੋਰ ਤਿੱਖਾ ਸੰਘਰਸ਼ ਕਰਾਂਗੇ ਜੇਕਰ ਕੇ ਸਰਕਾਰ ਪ੍ਰਾਈਵੇਟੇਸ਼ਨ ਬੰਦ ਨਹੀਂ ਕਰੂਗੀ ਤਾਂ ਸਰਕਾਰ ਨਾਲ ਵੀ ਇਹ ਰੋਲਾ ਪਿਆ ਹੈ ਜਾਨੀ ਕਿ ਹੁਣ ਪ੍ਰਾਈਵੇਟ ਪਰਤੀ ਹੀ ਹੋ ਰਹੀ ਹੈ तकरीबन ਨਵੀਂ ਪਰਤੀ ਕੋਈ ਨਹੀਂ ਹੋ ਰਹੀ ਤੇ ਪਹਿਲਾਂ ਤੁਸੀਂ ਕਿਉਂ ਨਹੀਂ ਮੰਗ ਕੀਤੀ ਸਰ ਅਸੀਂ ਲਗਭਗ ਜਦੋਂ ਤੋਂ ਮੈਂ ਜੁਆਇਨ ਕੀਤਾ ਮੈਂ 2000 ਦੇ ਵਿੱਚ ਜੁਆਇਨ ਕੀਤਾ 1999 ਦੇ ਵਿੱਚ ਉਦੋਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ ਅਸੀਂ ਮੰਗ ਕਰ ਰਹੇ ਸੀ ਕਿ ਬਿਜਲੀ ਬੋਰ ਨਾ ਤੋੜਿਆ ਜਾਵੇ ਤਾਂ ਤੋਂ ਬਿਜਲੀ ਬੋਰ ਤੋੜ ਕੇ ਦੋ ਨਿਗਮ ਬਣਾਏ ਗਏ ਉਹ ਨਿਗਮ ਤੋੜ ਕੇ ਇਸ ਨੂੰ ਬਿਲਕੁਲ ਪ੍ਰਾਈਵੇਟ ਕੀਤਾ ਜਾ ਰਿਹਾ ਹੈ ਇੱਥੇ ਸਰਕਾਰਾਂ ਦੀਆਂ ਆਪਦੀਆਂ ناکਾਮੀਆਂ ਲੋਕਾਂ ਨੂੰ ਫਰੀ ਦੇ ਕੇ ਲੋਕਾਂ ਨੂੰ ਫਰੀ ਰਾਸ਼ਨ ਵੰਡ ਕੇ ਫਰੀ ਬਿਜਲੀ ਦੇ ਕੇ ਬੋਰਾਂ ਨੂੰ ਜਿਹੜਾ ਘਾਟੇ ਵਿੱਚ ਵਿਖਾਇਆ ਜਾ ਰਿਹਾ ਇਹ ਸਰਕਾਰਾਂ ਦੀ ناکਾਮੀ ਹੈ ਸਰਕਾਰਾਂ ਚਾਹਣ ਤਾਂ ਇਸ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੀਆਂ ਪੱਕੀ ਭਰਤੀ ਪਹਿਲਾਂ ਵੀ ਚਾਲੂ ਸੀ ਇਸ ਅਧਾਰੇ ਦੇ ਵਿੱਚ ਬਿਜਲੀ ਬੋਰ ਦੇ ਵਿੱਚ 1 ਸਵਾ ਲੱਖ ਮੌਜੂਦ ਸੀ ਉਦੋਂ ਇਹ ਘਾਟੇ ਵਿੱਚ ਨਹੀਂ ਸੀ ਅੱਜ ਇਹ 35000 ਮੁਲਾਜ਼ਮਾਂ ਨਾਲ ਕਿਵੇਂ ਘਾਟੇ ਵਿੱਚ ਹੋ ਸਕਦਾ